ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਗਊ ਰਕਸ਼ਕ ਦਲ ਦੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਦੀ ਅਗਵਾਈ 'ਚ ਸ਼੍ਰੀ ਹਿੰਦੂ ਤਖਤ ਅਤੇ ਗਊ ਰਕਸ਼ਕ ਦਲ ਵੱਲੋਂ ਸਾਂਝੇ ਤੌਰ ਤੇ ਗਊ ਮਾਸ ਨਾਲ ਭਰਿਆ ਟਰੱਕ ਮੰਡੀ ਗੋਬਿੰਦਗੜ੍ਹ ਵਿਖੇ ਫੜਿਆ ਗਿਆ, ਜਿਸ ਵਿੱਚ ਕਰੀਬ 5 ਟਨ ਗਊ ਮਾਸ ਦੱਸਿਆ ਜਾ ਰਿਹਾ ਹੈ। ਇਸ ਮੌਕੇ ਗਊ ਭਗਤਾਂ ਨੇ ਪੁਲਿਸ ਪ੍ਰਸ਼ਾਸਨ ਤੇ ਸੁਣਵਾਈ ਨਾ ਕਰਨ ਦੇ ਦੋਸ਼ ਲਗਾ ਸੜਕ ਤੇ ਜਾਮ ਲਗਾ ਦਿੱਤਾ, ਜੋ ਕਿ ਕਈ ਘੰਟੇ ਚੱਲਿਆ।
ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤਖਤ।
ਤੇ ਕੀ ਇਸ਼ੂ ਹੈ ਜਿਹੜਾ ਉਰੇ ਜਾਮ ਲਗਾਇਆ ਗਿਆ?
ਮੇਰੇ ਕੋਲ ਸੂਚਨਾ ਸੀ ਵੀ ਆਹ ਜਿਹੜਾ ਟਰੱਕ ਖੜਿਆ, ਇਹਦੇ ਅੰਦਰ 50 ਤੋਂ 70 ਕੁਇੰਟਲ ਗਊ ਮਾਸ ਭਰਿਆ ਹੋਇਆ, ਜਿਹੜਾ ਸ਼੍ਰੀਨਗਰ ਜਾ ਰਿਹਾ ਸੀ, ਤੇ ਅਸੀਂ ਪੁਲਿਸ ਨੂੰ ਕੰਟਰੋਲ ਰੂਮ ਤੇ ਸੂਚਨਾ ਦਿੱਤੀ। ਮੈਂ ਸਪੈਸ਼ਲ ਇੱਥੋਂ ਦੇ ਬੰਦੇ ਜੋਗਿੰਦਰਪਾਲ ਜੀ ਨੂੰ ਥਾਣੇ 'ਚ ਭੇਜਿਆ ਵੀ ਪੁਲਿਸ ਟੀਮ ਭੇਜੋ, ਨਾਕਾਬੰਦੀ ਕਰਕੇ ਇਸ ਨੂੰ ਰੋਕਿਆ ਜਾਵੇ। ਅੱਧਾ ਘੰਟਾ ਥਾਣੇ ਦੇ ਅੰਦਰ ਇਹਨਾਂ ਨੇ ਮਿੰਨਤਾਂ ਕਰੀਆਂ, ਕੋਈ ਵੀ ਬੰਦਾ ਜਾਣ ਵਾਸਤੇ ਤਿਆਰ ਨਹੀਂ ਹੋਇਆ। ਹੁਣ ਤੁਸੀਂ ਦੇਖ ਰਹੇ ਹੋ, 2-2.5 ਘੰਟੇ ਹੋ ਗਏ ਫੜੇ ਨੂੰ, ਇੱਥੇ ਐਸਐਚਓ ਵੀ ਹਾਜ਼ਰ ਨਹੀਂ ਹੈ। ਮੈਨੂੰ ਦੱਸਿਆ ਇਹਨਾਂ ਨੇ, ਕਹਿੰਦੇ 30 ਤੋਂ 32 ਫੋਨ ਅਸੀਂ ਮਾਰ ਚੁੱਕੇ ਹਾਂ, ਇਹਨਾਂ ਨੇ ਫੋਨ ਨਹੀਂ ਚੱਕਿਆ। ਮੈਂ ਡੀਜੀਪੀ ਸਾਹਿਬ ਨੂੰ ਇੱਕ ਫੋਨ ਮਾਰਿਆ ਤੇ ਉਹਨਾਂ ਨੇ ਪਹਿਲੀ ਮੇਰੀ ਰਿੰਗ ਤੋਂ ਉਹਨਾਂ ਨੇ ਫੋਨ ਚੁੱਕਿਆ। ਤੇ ਨੀਚੇ ਕੀ ਹੋ ਰਿਹਾ ਹੈ, ਵੱਡੇ ਅਫਸਰ ਕੋਆਪਰੇਟ ਵੀ ਕਰਦੇ ਆ, ਪਰ ਨੀਚੇ ਤੁਸੀਂ ਜੋ ਦੇਖਿਆ ਅੱਜ ਹਾਲ, ਇੰਨੇ ਫੋਨ ਕਰਨ ਤੋਂ ਬਾਵਜੂਦ ਵੀ ਕੋਈ ਇੱਥੇ ਸਾਡੀ ਮਦਦ ਕਰਨ ਵਾਸਤੇ ਨਹੀਂ ਆਇਆ। ਮਜਬੂਰਨ ਅਸੀਂ ਇਸ ਗੱਡੀ ਨੂੰ ਰੋਕਿਆ, ਸਾਡੇ ਉੱਪਰ ਵੀ ਚੜ੍ਹਾਉਣ ਦੀ ਕੋਸ਼ਿਸ਼ ਕਰੀ। ਇਹ ਜਿਹੜਾ ਮਾਸ ਹੈ, ਇਹ ਪੰਜਾਬ ਦੇ ਅੰਦਰ ਵੀ ਸਪਲਾਈ ਹੁੰਦਾ। ਜਿਹੜੀਆਂ ਜਗ੍ਹਾ ਜਗ੍ਹਾ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹੀਆਂ ਵੱਡੇ ਵੱਡੇ ਪਤੀਲਾਂ ਵਾਲੇ, ਇਹ ਸਾਰਿਆਂ ਨੂੰ ਇਹ ਗਊ ਮਾਸ ਖਵਾ ਰਹੇ ਆ। ਸਰਕਾਰ ਨੂੰ ਚਾਹੀਦਾ ਹੈ, ਪੰਜਾਬ ਦੇ ਅੰਦਰੋਂ ਜੇ ਸ਼ਾਂਤੀ ਬਹਾਲ ਰੱਖਣੀ ਹੈ ਤਾਂ ਜਿਹੜੇ ਰੋਹਿੰਗੀਆ ਮੁਸਲਮਾਨ, ਜਿਹੜੇ ਬੰਗਲਾਦੇਸ਼ੀ ਮੁਸਲਮਾਨ ਪੰਜਾਬ 'ਚ ਵੜ ਚੁੱਕੇ ਹੈ, ਯੂਪੀ ਤੋਂ ਕ੍ਰਿਮੀਨਲ ਜਿਹੜੇ ਹੈ ਉਹ ਸਾਰੇ ਪੰਜਾਬ 'ਚ ਘੁਸ ਚੁੱਕੇ ਹੈ, ਉਹਨਾਂ ਦੇ ਆਉਣ ਨਾਲ ਹੀ ਪੰਜਾਬ ਦੇ ਅੰਦਰ ਇਹ ਜਿਹੜਾ ਸਾਡੇ ਸਨਾਤਨ ਦਾ ਹਸ਼ਰ ਹੋ ਰਿਹਾ। ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨੀਂ ਖੰਨਾ ਦੇ ਅੰਦਰ ਸਾਡੇ ਸ਼ਿਵ ਭਗਵਾਨ ਦੀ ਬੇਅਦਬੀ ਹੋਈ, ਤੇ ਹੁਣ ਤੁਸੀਂ ਦੇਖ ਰਹੇ ਹੋ ਗਊਆਂ ਵੱਢ ਵੱਢ ਕੇ, ਤਕਰੀਬਨ 150 ਦੇ ਕਰੀਬ ਗਊ ਵੱਢ ਕੇ ਇਹਨਾਂ ਨੇ ਇਹ ਪੈਕਟਾਂ 'ਚ ਪੈਕ ਕਰੀ ਹੋਈ ਹੈ। ਤੇ ਸਰਕਾਰ ਨੂੰ ਮੈਂ ਬਾਰ-ਬਾਰ ਬੇਨਤੀ ਕਰਾਂਗਾ, ਇਹਨਾਂ ਨੂੰ ਨੱਥ ਪਾਈ ਜਾਵੇ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਸਾਨੂੰ ਮਜਬੂਰ ਨਾ ਕੀਤਾ ਜਾਵੇ।
ਅਸੀਂ ਕੋਈ ਵੱਡਾ ਐਜੀਟੇਸ਼ਨ ਕਰਨ ਤੇ ਮਜਬੂਰ ਹੋਈਏ। ਇਸ ਤੋਂ ਪਹਿਲਾਂ ਸਰਕਾਰ ਇਹ ਜਿਹੜਾ ਧੰਦਾ ਤਸਕਰੀ ਦਾ, ਇਹਨੂੰ ਬੰਦ ਕਰਨਾ ਚਾਹੀਦਾ। ਜਗ੍ਹਾ ਜਗ੍ਹਾ ਤੁਸੀਂ ਪਿੰਡਾਂ 'ਚ ਦੇਖਿਆ ਹੋਣਾ, ਮੁਸਲਮਾਨ ਗੁੱਜਰ ਮੱਝਾਂ ਲੈ ਕੇ ਬੈਠੇ ਆ। ਉਹਨਾਂ ਦਾ ਮੱਝਾਂ ਦਾ ਕੰਮ ਘੱਟ ਹੈ, ਗਊ ਤਸਕਰੀ ਦਾ ਤੇ ਗਊਆਂ ਵੱਢਣ ਦਾ ਕੰਮ ਜ਼ਿਆਦਾ ਹੈ।
ਪ੍ਰਧਾਨ ਜੀ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਿਉਂ ਨਹੀਂ ਹੁੰਦੀ? ਜਿਵੇਂ ਰਹਿੰਦੇ ਤਾਂ ਉਰੇ ਪੰਜਾਬ 'ਚ ਨੇ ਨਾ, ਉਹਨਾਂ ਦੀ ਵੈਰੀਫਿਕੇਸ਼ਨ ਕਿਉਂ ਨਹੀਂ ਕਰਵਾਈ ਜਾਂਦੀ?
ਦੇਖੋ, ਇਹ ਸਰਕਾਰਾਂ ਦੇ ਕੰਮ ਹੈ। ਇੱਕ ਹੋਟਲ 'ਚ ਕਮਰਾ ਲੈਣ ਵਾਸਤੇ ਤੁਹਾਨੂੰ ਆਧਾਰ ਕਾਰਡ ਦੇਣਾ ਪਏਗਾ ਤਾਂ ਤੁਹਾਨੂੰ ਹੋਟਲ 'ਚ ਕਮਰਾ ਮਿਲੂਗਾ। ਸਾਡੇ ਦੇਸ਼ 'ਚ ਰਹਿਣ ਵਾਸਤੇ ਕਿਸੇ ਨੂੰ ਕੋਈ ਆਧਾਰ ਕਾਰਡ ਦੀ ਲੋੜ ਨਹੀਂ ਹੈ। ਇਹ ਧਰਮਸ਼ਾਲਾ ਸਮਝਿਆ ਹੋਇਆ। ਤੇ ਮੈਂ ਤਾਂ ਹਿੰਦੂ ਭਰਾਵਾਂ ਨੂੰ, ਸਨਾਤਨੀਆਂ ਨੂੰ, ਸਾਰੇ ਹਿੰਦੂ ਸਿੱਖ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਇਹ ਸਾਡੇ ਭਾਈਚਾਰੇ ਦੇ ਅੰਦਰ ਦਰਾਰ ਪਾਉਣ ਵਾਸਤੇ ਇਹ ਜਿਹੜਾ ਸਿਸਟਮ ਚੱਲ ਰਿਹਾ, ਇਸ ਨੂੰ ਰੋਕਣ ਵਾਸਤੇ ਸਾਰੇ ਇਕਜੁੱਟ ਹੋ ਕੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਈਏ ਤਾਂ ਕਿ ਪੰਜਾਬ 'ਚ ਜਿਹੜੀ ਸ਼ਾਂਤੀ ਬਣੀ ਰਹੇ। ਉਹ ਜਿਹੜੇ ਅਸੀਂ ਪੁਲਿਸ
ਕੌਣ ਜਿਹੜੇ ਫੜੇ ਗਏ, ਕੌਣ ਹੈ?
ਮੁਸਲਮਾਨ ਹੈ ਸ਼੍ਰੀਨਗਰ ਦੇ ਜਿਹੜੇ ਅਸੀਂ ਫੜੇ ਆ। ਪਹਿਲਾਂ ਵੀ ਅਸੀਂ ਦੋ ਤਿੰਨ ਟਰੱਕ ਇੱਥੇ ਫੜ ਚੁੱਕੇ ਹਾਂ, ਦੋ ਬੰਦੇ।
ਗੋਬਿੰਦਗੜ੍ਹ ਦੇ ਵਿਖੇ ਜਿਹੜਾ ਗਊ ਦਾ ਨਾਲ ਭਰਿਆ ਹੋਇਆ ਇਹ ਟਰੱਕ, ਮਾਂਸ ਦੇ ਨਾਲ ਭਰਿਆ ਹੋਇਆ ਟਰੱਕ ਫੜਿਆ ਉਰੇ। ਇਹਦੇ ਤੇ ਪਿਛਲੇ 2-2.5 ਘੰਟੇ ਤੋਂ ਸਾਰੇ ਅਸੀਂ ਜਦੋਜਹਿਦ ਕਰ ਰਹੇ ਹਾਂ, ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਤੁਹਾਡੇ ਧਿਆਨ 'ਚ ਸਿਰਫ ਇੱਕ ਛੋਟੀ ਜਿਹੀ ਗੱਲ ਲਿਆਉਣਾ ਚਾਹ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਕਾਊ ਸੈਸ ਲਗਾਇਆ ਗਿਆ ਹੈ। ਉਹ ਕਾਊ ਸੈਸ ਦੀ ਕਲੈਕਸ਼ਨ ਹੁੰਦੀ ਹੈ। ਕਿਆ ਉਹ ਜਿਹੜਾ ਕਾਊ ਸੈਸ ਇਕੱਠਾ ਹੋ ਰਿਹਾ ਹੈ, ਉਹ ਅਜਿਹੇ ਕੰਮਾਂ ਵਾਸਤੇ ਇਕੱਠਾ ਹੋ ਰਿਹਾ ਹੈ? ਇਹ ਕਾਊ ਸੈਸ ਦੇ ਨਾਲ ਗਊ ਦਾ ਜਿਹੜਾ ਪਾਲਣ ਪੋਸ਼ਣ ਹੈ, ਉਹ ਹੋਣਾ ਚਾਹੀਦਾ ਸੀਗਾ, ਜਦ ਕਿ ਹੋ ਕੀ ਰਿਹਾ ਹੈ? ਉਹ ਜਿਹੜਾ ਫੰਡ ਹੈ, ਉਹਨੂੰ ਰੋਕ ਕੇ ਖਜ਼ਾਨੇ 'ਚ ਰੱਖਿਆ ਜਾ ਰਿਹਾ ਹੈ ਔਰ ਇਹੋ ਜਿਹੇ ਸਾਨੂੰ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੈ, ਉਹਨਾਂ ਦਾ ਵਿਰੋਧ ਕਰਨਾ ਪੈ ਰਿਹਾ ਹੈ। ਮੈਂ ਪੰਜਾਬ ਸਰਕਾਰ ਦੇ ਧਿਆਨ 'ਚ ਲਾਉਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਜਿਹੜੇ ਕਾਊ ਸੈਸ ਨੇ, ਉਹ ਗਊਸ਼ਾਲਾ ਨੂੰ ਰਿਲੀਜ਼ ਕੀਤੇ ਜਾਣ ਔਰ ਜਿਹੜੇ ਇਹਦੇ ਦੋਸ਼ੀ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇ ਕੇ ਇੱਕ ਮਿਸਾਲ ਕਾਇਮ ਕੀਤੀ ਜਾਵੇ। ਧੰਨਵਾਦ ਜੀ।
ਅਸ਼ੋਕ ਕੁਮਾਰ।
ਇਹ 50 ਤੋਂ 70 ਕੁਇੰਟਲ ਦੇ ਕਰੀਬ ਗਊ ਮਾਸ ਇਹਦੇ ਵਿੱਚ ਹੈਗਾ, ਜਿੱਦਾਂ ਕਿ ਗੱਡੀ ਦੀਆਂ ਜਿਹੜੀਆਂ ਕਮਾਣੀਆਂ ਨੇ, ਉਹ ਦੱਸ ਰਹੀਆਂ ਨੇ।
ਉੱਪਰ ਤੱਕ ਭਰਿਆ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ ਜੀ?
ਜੈ ਸ਼੍ਰੀ ਰਾਮ ਜੀ। ਮੈਂ ਸ਼ਿਵ ਸੈਨਾ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਜੀ। ਤੁਹਾਨੂੰ ਪਤਾ ਹੀ ਲੱਗਾ ਗਊ ਮਾਸ ਫੜਿਆ ਗਿਆ ਹੈ, ਪ੍ਰਧਾਨ ਜੀ ਨੇ ਗਊ ਮਾਸ ਦੇ ਸੀਸਨ ਫੜਿਆ ਜੀ। ਅੱਜ ਖੰਨੇ ਵੀ ਫੜੀ, ਗੱਡੀ ਫੜੀ ਗਈ, ਉਹਦੇ ਧਰਨਾ ਪ੍ਰਦਰਸ਼ਨ ਕਰਨਾ ਪਿਆ। ਰਾਤ ਨੂੰ ਸਾਨੂੰ 2 ਵਜੇ 3 ਵਜੇ ਤੱਕ ਉੱਥੇ ਕਰਨਾ ਪਿਆ, ਪ੍ਰਦਰਸ਼ਨ ਕਰਨਾ ਪਿਆ। ਪਰ ਸਾਨੂੰ ਇਹ ਸਮਝ ਆਉਂਦਾ ਸਰਕਾਰ ਕਰ ਕੀ ਰਹੀ ਹੈ, ਪ੍ਰਸ਼ਾਸਨ ਕਰ ਕੀ ਰਿਹਾ ਹੈ। ਨਹੀਂ ਨਵੀਂ ਨਿਕੰਮੀ ਸਰਕਾਰ, ਪ੍ਰਸ਼ਾਸਨ ਇੰਨਾ ਗੰਦਾ ਕਿ ਹੁਣ ਤੱਕ SHO ਸੁੱਤਾ ਪਿਆ ਘਰੇ। ਜੇ ਉਹਦੇ ਘਰੇ ਕੋਈ ਮਰਿਆ ਹੁੰਦਾ, ਉਹ ਸੁੱਤਾ ਪੈਂਦਾ ਹੁੰਦਾ ਹੁਣ ਤੱਕ? ਸਾਡੀ ਗਊ ਮਾਤਾ ਵੱਢੀ ਗਈ ਹੈ, ਉਹ ਘਰੇ ਆਰਾਮ ਨਾਲ ਸੁੱਤਾ ਪਿਆ ਵੀ ਏਸੀ 'ਚ ਪਿਆ ਹੈ। ਇਹ ਸ਼ਰਮ ਚਾਹੀਦੀ ਹੈ ਇੱਥੇ SSP ਸਾਹਿਬ ਨੂੰ ਵੀ ਤੇ DGP ਸਾਹਿਬ ਨੂੰ ਵੀ। ਇਹ ਐਸਾ ਗੰਦਾ ਪ੍ਰਸ਼ਾਸਨ ਰੱਖਿਆ ਤੁਸੀਂ ਇੱਥੇ ਰੱਖਿਆ ਹੋਇਆ ਹੈ। ਜਲਦੀ ਜਲਦੀ ਇਹਨਾਂ ਨੂੰ। ਹਾਂਜੀ ਵੀਰ ਜੀ, ਬੋਲੋ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਵੀ ਇਹਨੂੰ ਕੱਢੋ, ਆਹ ਗੰਦ ਕੱਢੋ ਪਹਿਲਾਂ। ਗਊ ਮਾਤਾ ਦੀ ਸੇਵਾ ਕਰਦੇ ਅਸੀਂ ਕਰਾਂਗੇ, ਮਾਤਾ ਦਮ ਨਾਲ ਕਰਾਂਗੇ, ਪਹਿਲਾਂ ਆਹ ਗੰਦ ਇਹਨੂੰ ਕੱਢੋ ਪਹਿਲਾਂ। ਠੀਕ ਹੈ ਜੀ। ਇੰਨਾ ਬੁਰਾ ਹਾਲ ਹੈ, ਜੇ ਪੈਸੇ ਦਾ ਕੰਮ ਹੋਵੇ ਤਾਂ 2 ਮਿੰਟ 'ਚ ਕੰਮ ਹੋ ਜਾਊਗਾ, ਜੇ ਗਊ ਮਾਤਾ ਦਾ ਕੰਮ ਹੋਵੇ ਤਾਂ ਉੱਠ ਉੱਠ ਕੇ ਆ ਘਰੋਂ ਨਹੀਂ ਆ ਸਕਿਆ ਉਹ ਬੰਦਾ। ਅਸੀਂ ਹੁਣ ਵੀ ਕਹਿ ਰਹੇ ਪ੍ਰਸ਼ਾਸਨ ਨੂੰ ਕਿ ਐਸੇ ਬੰਦੇ ਨੂੰ ਨਕੇਲ ਪਾਈ ਜਾਵੇ। ਠੀਕ ਹੈ ਜੀ। ਸਾਡਾ ਬੰਦਾ ਕੋਈ ਮਰ ਜਾਂਦਾ, ਫੇਰ ਕੌਣ ਹੁਣ ਜ਼ਿੰਮੇਵਾਰ ਸੀ ਇਹਦਾ?
ਇਸ ਤਾਂ ਖੰਨੇ ਸ਼ਿਵ ਮੰਦਰ ਤੇ ਹੋਇਆ ਬੇਅਦਬੀ ਹੋਈ ਹੈ। ਕੱਲ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਜੀ ਕਿ ਇਹ ਲੋਕ ਗੁੰਡੇ ਨੇ, ਸੰਸਥਾ ਗੁੰਡੀਆਂ ਹੈ, ਹਿੰਦੂ ਗੁੰਡੇ ਨੇ। ਪਹਿਲੀ ਗੱਲ ਤਾਂ ਐਮਐਲਏ ਸਾਹਿਬ, ਇਹ ਉਹ ਬੰਦੇ ਨੇ ਕਿ ਵੋਟਾਂ ਪਾ ਕੇ ਜਿਤਾਇਆ ਤੁਹਾਨੂੰ, ਜੋ ਘਰ ਦੀਆਂ ਵੋਟਾਂ ਹੀ ਪਈਆਂ ਤੁਹਾਨੂੰ ਪਈਆਂ ਕਿ ਤੁਸੀਂ ਐਮਐਲਏ ਬਣ ਗਏ ਤੁਸੀਂ। ਸ਼ਹਿਰ ਨੇ ਵੋਟਾਂ ਪਾਈਆਂ ਤਾਂ ਤੁਸੀਂ ਐਮਐਲਏ ਬਣੇ ਹੋ। ਇਹ ਗੱਲ ਕਹਿਣ ਲੱਗੇ ਸੋਚਿਆ ਕਰੋ ਕਿ ਮੋਹਤਬਰ ਬੰਦੇ ਹੋ ਸ਼ਹਿਰ ਦੇ। ਅਸੀਂ ਅੱਜ ਸਾਰਾ ਸ਼ਹਿਰ ਇਕੱਠਾ ਹੋ ਰਿਹਾ ਹੈ ਇਸ ਵਿਰੋਧ ਦੇ ਵਿੱਚ ਵੀ, ਐਮਐਲਏ ਵਿਰੋਧ ਦੇ ਵਿੱਚ। ਹੱਥ ਜੋੜ ਕੇ ਬੇਨਤੀ ਹੈ ਸਾਰੇ ਸਨਾਤਨੀਆਂ ਨੂੰ ਕਿ ਮਲੋਹ ਪਹੁੰਚ, ਗੋਬਿੰਦਗੜ੍ਹ ਪਹੁੰਚੋ ਜੀ, ਕਿ ਇੱਥੇ ਧਰਨਾ ਪ੍ਰਦਰਸ਼ਨ ਹੋ ਰਿਹਾ ਹੈ। ਸਰਕਾਰ ਕੋਈ ਕੰਮ ਨਹੀਂ ਕਰ ਰਹੀ, ਪ੍ਰਸ਼ਾਸਨ ਕੋਈ ਕੰਮ ਨਹੀਂ ਕਰ ਰਿਹਾ। ਜੈ ਸ਼੍ਰੀ ਰਾਮ ਜੀ।